ਰੁਪਈਆ ਤੁਸੀਂ ਕਰਜ਼ਾ ਲੈ ਲਿਆ, ਬੇੜਾ ਗਰਕ ਕਰਤਾ ਸੂਬੇ ਦਾ ਤੁਸੀਂ। ਪੱਤਰਕਾਰ ਜੇ ਜਾਂਦੇ ਆ ਤੇ ਫੜ ਕੇ ਤੁਸੀਂ ਅੰਦਰ ਕਰ ਦਿੰਦੇ ਹੋ। ਰਜਿੰਦਰ ਸਿੰਘ ਤੱਗੜ ਦਾ ਕੀ ਕਸੂਰ ਆ ਜਿਹਨੂੰ ਫੜ ਕੇ ਤੁਸੀਂ ਅੰਦਰ ਕੀਤਾ ਵਾ? ਸਾਡੀ ਇਹ ਮੰਗ ਆ, ਰਜਿੰਦਰ ਤੱਗੜ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਨਹੀਂ ਤੇ ਸਰਕਾਰ ਸੋਚ ਲੇ ਵੀ ਆਉਣੇ ਦਿਨਾਂ 'ਚ ਹਸ਼ਰ ਕੀ ਹੋਊਗਾ। ਵੇਖੋ, ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਗੱਲ ਕਹੀ ਸੀ ਵੀ ਅਕਾਲੀ ਜੇ ਕਿਤੇ ਸਾਡੇ ਤੇ, ਮੇਰੇ ਵੀ ਤੁਰੇ ਚਲੋ ਥੋੜਾ ਨਾਲ ਤੁਰੇ ਚਲੋ ਵਾਹਿਗੁਰੂ ਜੀ, ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ।
ਪੀਆਰਓ ਜਿਹੜਾ ਕਾਂਗਰਸ ਸਰਕਾਰ ਵੇਲੇ ਇਹਨੂੰ ਲਾਇਆ ਗਿਆ ਸੀ। ਕਾਂਗਰਸ ਸਰਕਾਰ ਤੋਂ ਬਾਅਦ 10 ਸਾਲ ਅਕਾਲੀਆਂ ਦੀ ਸਰਕਾਰ ਆਈ, ਉਦੋਂ ਇਹ ਮਜੀਠੀਆ ਦਾ ਚਮਚਾ ਰਿਹਾ। ਮਜੀਠੀਆ ਦੀ ਸਰਕਾਰ ਤੋਂ ਬਾਅਦ ਇਹ ਮੁੜ ਕੇ ਫਿਰ ਕਾਂਗਰਸ ਦਾ ਚਮਚਾ ਰਿਹਾ। ਔਰ ਫਿਰ ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਹੈ ਤੇ ਹੁਣ ਕਹਿੰਦਾ ਮੈਂ ਰਾਘਵ ਚੱਢੇ ਦਾ ਬੰਦਾ ਵਾਂ ਤੇ ਮੈਂ ਆਮ ਆਦਮੀ ਪਾਰਟੀ ਦਾ। ਇਹੋ ਜਿਹੇ ਬੰਦੇ ਜਿਹੜੇ ਦੋਗਲੀ ਨੀਤੀ ਕਰਦੇ ਨੇ, ਜਿੱਦਾਂ ਰਵਨੀਤ ਬਿੱਟੂ ਨੇ ਕਾਂਗਰਸ ਬਦਲ ਕੇ ਭਾਜਪਾ ਚ ਆਈ, ਉਸੇ ਤਰ੍ਹਾਂ ਹੀ ਸਾਡਾ ਡੀਪੀਆਰਓ ਵੀ ਇੰਜ ਕਰਦਾ ਹੈ। ਜਿਹੜੀ ਸਰਕਾਰ ਆਉਂਦੀ ਆ, ਉਸੇ ਸਰਕਾਰ ਦਾ ਚਹੇਤਾ ਬਣ ਕੇ ਤੇ ਪੱਤਰਕਾਰਾਂ ਨੂੰ ਮੁਸੀਬਤ 'ਚ ਪਾਉਂਦਾ ਹੈ ਤੇ ਪੱਤਰਕਾਰਾਂ ਨੂੰ ਲੁੱਟਦਾ ਹੈ। ਜਿਹੜਾ ਕੁਲਦੀਪ ਸਿੰਘ ਧਾਲੀਵਾਲ ਆ।
ਤੁਹਾਡਾ ਹਸ਼ਰ ਇਹ ਤੋਂ ਵੀ ਮਾੜਾ ਹੋਣਾ ਜੇ। 2017 ਦੀਆਂ ਚੋਣਾਂ ਹੋਣੀਆਂ ਸੀਗੀਆਂ, ਤੁਹਾਨੂੰ ਪਤਾ ਹੋਵੇ ਕਿ 12 ਵਜੇ ਅਨਾਉਂਸਮੈਂਟ ਹੁੰਦੀ ਆ ਤੇ 12:15 ਵਜੇ ਇੱਕ ਮੰਤਰੀ ਨੂੰ ਚਪੇੜਾਂ ਵੀ ਵੱਜ ਗਈਆਂ ਸੀਗੀਆਂ ਵੀ ਤੁਸੀਂ ਗੰਦ ਕਿੰਨਾ ਪਾਇਆ ਇੱਥੇ। ਇਸ ਕਰਕੇ ਸਾਡੀ ਬੇਨਤੀ ਇਹ ਆ, ਸਾਡੀਆਂ ਮੰਗਾਂ ਜਿਹੜੀਆਂ ਉਹ ਪ੍ਰਵਾਨ ਕੀਤੀਆਂ ਜਾਣ। ਇੱਥੇ ਸਾਡੇ ਇੱਕ ਡੀਪੀਆਰ ਆ, ਆਪਣੇ ਆਪ ਨੂੰ ਕਹਿੰਦਾ ਮੈਂ ਰਾਘਵ ਚੱਢੇ ਦਾ ਬੰਦਾ ਵਾ, ਸੁਪਰ ਮੁੱਖ ਮੰਤਰੀ ਦਾ, ਮੇਰਾ ਕੋਈ ਕੀ ਵਿਗਾੜ ਲੂਗਾ? ਭਾਈ, ਨਾ ਰਵੇਗਾ ਰਾਘਵ ਚੱਢਾ ਤੇ ਨਾ ਰਹੇਗਾ ਤੂੰ। ਤੇਰੇ ਖਿਲਾਫ ਵੀ ਮੁਹਿੰਮ ਪੂਰੀ ਵਿੱਢਾਂਗੇ ਅਸੀਂ ਹੁਣ। ਹੁਣ ਆਰਟੀਆਈ ਤੇ ਵੀ ਬਣਾਵਾਂਗੇ ਵੀ ਤੂੰ ਜਾਇਦਾਦ ਕਿੰਨੀ ਬਣਾਈ ਹੁਣ ਤੱਕ। ਬੜੀਆਂ ਸ਼ਿਕਾਇਤਾਂ ਨੇ। ਸਾਡੇ ਪੱਤਰਕਾਰ ਨੂੰ ਇਸ਼ਤਿਹਾਰ ਦਿੱਤੇ, ਉਹਨਾਂ ਕੋਲ ਕਮਿਸ਼ਨ ਲਏ ਬੰਦੇ ਨੇ, ਪਰ ਪੱਤਰਕਾਰ ਵਿਚਾਰੇ ਕਮਜ਼ੋਰ ਹੁੰਦੇ ਆ। ਮੈਂ ਕਿਹਾ ਲਿਖ ਕੇ ਦੇ ਦਿਓ, ਫਿਰ ਅਸੀਂ ਜਾਣੀਏ ਤੇ ਗੁਰਸੇਵਕ ਸਿੰਘ ਐਸਐਸਪੀ ਜਿਹੜਾ ਅੰਮ੍ਰਿਤਸਰ ਵਿਜੀਲੈਂਸ ਜਾਣੇ। ਕਹਿੰਦੇ ਨਹੀਂ ਜੀ, ਲਿਖ ਕੇ ਨਹੀਂ ਦੇ ਸਕਦੇ ਅਸੀਂ, ਸਾਡੀ ਮਜਬੂਰੀ ਆ, ਅਸੀਂ ਬੱਚੇ ਪਾਲਣੇ ਨੇ ਕਿ ਸਾਡੇ ਕੋਲ ਪੈਸੇ ਲਏ ਨੇ। ਜਿਹੜਾ ਬੰਦਾ ਇੰਨਾ ਕਰਪਟ ਲਾਇਆ ਤੁਸੀਂ, ਦਹਾਕਿਆਂ ਤੋਂ ਬੈਠਾ ਵਾ, ਅਕਾਲੀਆਂ ਦਾ ਵੀ ਚਹੇਤਾ, ਕਾਂਗਰਸੀਆਂ ਦਾ ਵੀ ਚਹੇਤਾ, ਅੱਜ ਕੱਲ੍ਹ ਰਾਘਵ ਚੱਢੇ ਦਾ ਉਹ ਲੈਫਟੀਨੈਂਟ ਬਣਿਆ ਵਾ। ਅਸੀਂ ਉਹਦੇ ਖਿਲਾਫ ਮੁਹਿੰਮ ਛੇੜਾਂਗੇ। ਸਾਡੀ ਪ੍ਰੈਸ ਕਲੱਬ ਦੀ ਭੂਮਿਕਾ ਜਿਹੜੀ ਉਹਦੀ ਭੂਮਿਕਾ ਵਾ, ਉਹ ਤੇ ਹਾਈ ਕੋਰਟ ਪੁੱਛੇਗੀ ਤੇ ਹੁਣ ਭਾਈ ਤੂੰ ਕਿੱਥੇ ਖੜਾ ਵਾ, ਕਿੱਥੇ ਨਹੀਂ ਖੜਾ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਔਰ ਮੈਂ ਵੀਰੋ ਤੁਹਾਨੂੰ ਵਧਾਈ ਦਿੰਦਾ ਵਾ, ਤੁਸੀਂ ਆਪਣੀ ਵੱਡੀ ਗਿਣਤੀ ਚ ਆਏ ਹੋ, ਚੰਗੀ ਗੱਲ ਆ। ਤੇ ਮੈਨੂੰ ਇਹ ਵੀ ਨਹੀਂ ਪਤਾ ਵੀ ਚੋਣ ਕਮਿਸ਼ਨ ਕਿੱਥੇ ਸੁੱਤਾ ਪਿਆ। ਇੱਥੇ ਕਈ ਅਫਸਰ ਜਿਹੜੇ ਆਪਣੇ ਹੋਮ ਡਿਸਟ੍ਰਿਕਟ 'ਚ ਬੈਠੇ ਨੇ ਅਜੇ ਤੱਕ।
ਇਹ ਬਿਨਾਂ ਦੰਦਾਂ ਤੋਂ ਸ਼ੇਰ ਬਣ ਗਿਆ ਚੋਣ ਕਮਿਸ਼ਨ ਵੀ, ਤੇ ਸਰਕਾਰ ਨੂੰ ਵੀ ਕਿਸੇ ਦੀ ਗੱਲ ਦੀ ਪਰਵਾਹ ਹੈਗੀ? ਕੁੰਵਰ ਵਿਜੇ ਪ੍ਰਤਾਪ ਨੇ ਦੋ ਪੁਲਿਸ ਅਫਸਰਾਂ ਤੇ ਸ਼ਰੇਆਮ ਇਲਜ਼ਾਮ ਲਾਏ, ਸ਼ਰੇਆਮ ਨਸ਼ਿਆਂ ਦੇ ਇਲਜ਼ਾਮ ਲਾਏ। ਅੱਗੇ ਤੇ ਨਸ਼ੇ ਦਾ ਦਰਿਆ ਵਗਦਾ ਸੀ ਨਾ, ਹੁਣ ਤੇ ਸਮੁੰਦਰ ਵਹਾ ਦਿੱਤਾ ਗਿਆ। ਹਰ ਘਰ 'ਚ ਨਸ਼ਾ ਵਾੜ ਦਿੱਤਾ ਗਿਆ। ਨਸ਼ਾ ਜਿਹੜੇ ਮਰਜ਼ੀ ਚੌਂਕ ਤੋਂ ਲੈ ਲਓ, ਜਿਹੜੀ ਮਰਜ਼ੀ ਗਲੀ ਦੇ ਮੋੜ ਤੋਂ ਲੈ ਲਓ, ਤੁਹਾਨੂੰ ਕਹਿੰਦੇ ਆਓ ਜੀ। ਦੁੱਧ ਲੈਣ ਵਾਸਤੇ ਤੁਹਾਨੂੰ ਡੇਅਰੀ ਤੇ ਜਾਣਾ ਪਊਗਾ, ਲੇਕਿਨ ਨਸ਼ਾ ਲੈਣ ਵਾਸਤੇ ਤੁਸੀਂ ਫੋਨ ਕਰੋ, ਤੁਹਾਡੇ ਘਰ ਪਹੁੰਚੂਗਾ। ਇੰਨੀ ਹਾਲਤ ਮਾੜੀ ਹੈ, ਨੌਜਵਾਨ ਤਬਾਹ ਹੋ ਰਹੇ ਨੇ, ਮਰ ਰਹੇ ਨੇ, ਇੰਨਾ ਕੁਝ ਹੋ ਰਿਹਾ। ਜੇਲ੍ਹਾਂ ਦੇ ਵਿੱਚ ਇੰਟਰਵਿਊ ਗੈਂਗਸਟਰ ਦੀਆਂ ਹੋ ਰਹੀਆਂ ਨੇ। ਕਿੱਥੇ ਆ ਸਰਕਾਰ? ਸੁੱਤੀ ਪਈ ਆ। ਹਾਈ ਕੋਰਟ ਕਿੰਨੀ ਵਾਰੀ ਐਕਸ਼ਨ ਲੈ ਚੁੱਕੀ, ਦੱਸੋ ਵੀ ਕਿ ਇੰਟਰਵਿਊ ਕਿੱਥੇ ਹੋਈ ਆ? ਕਿਸੇ ਕੋਲ ਕੋਈ ਜਵਾਬ ਨਹੀਂ ਗਾ। ਇਸ ਕਰਕੇ ਇਹ ਸਰਕਾਰ ਜਿਹੜੀ ਆ, ਨਿਕੰਮੀ ਸਰਕਾਰ ਆ। ਅਸੀਂ ਅੱਜ ਤੋਂ ਹੀ ਅਵੇਅਰ ਕਰਦੇ ਹਾਂ ਜਨਤਾ ਨੂੰ, ਭਾਈ ਖਾਸ ਖਿਆਲ ਰੱਖਿਓ ਆਪਣਾ ਮਤਦਾਨ ਕਰਨ ਲੱਗਿਆ। ਜਦੋਂ ਮਤਦਾਨ ਕਰਦੇ ਆ ਨਾ ਅਸੀਂ, ਉਦੋਂ ਖਾਸ ਖਿਆਲ ਰੱਖਿਓ, ਅਸੀਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ, ਨਾ ਕਿਸੇ ਦੇ ਖਿਲਾਫ ਆ। ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਮਤਦਾਨ ਕਰਨ ਲਈ ਜਿਹੜਾ ਆਪਣਾ ਖਿਆਲ ਰੱਖਿਓ। ਦੂਸਰੀ ਗੱਲ, ਤੱਗੜ ਦੀ ਰਿਹਾਈ ਤੱਕ ਸਾਡਾ
ਹਾਏ ਹਾਏ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਪੰਜਾਬ ਸੀਐਮ ਹਾਏ ਹਾਏ! ਪੰਜਾਬ ਸੀਐਮ ਹਾਏ ਹਾਏ! ਲੋਟੂ ਸੀਐਮ ਹਾਏ ਹਾਏ!
ਸ਼ਾਂਤੀ ਦਾ ਸਬੂਤ ਦਿੰਦਾ ਹੈ। ਪੀਸਫੁਲ ਲੋਕਾਂ ਦੀ ਆਵਾਜਾਈ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੀਸਫੁਲ ਆਪਣਾ ਮਾਰਚ ਕਰਕੇ ਆਪਣਾ ਇੱਥੇ ਸਮਾਪਤ ਕੀਤਾ ਤੇ ਆਪਣੀ ਮੰਗ ਪੱਤਰ ਉਸ ਪੱਤਰ ਦਿੱਤਾ ਵਾ। ਇਹ ਮੰਗ ਮਾਨਯੋਗ ਨੂੰ ਭੇਜ
ਇਹ ਮੰਗ 7 ਦਿਨ ਅਲਟੀਮੇਟਮ ਦੇ ਨਾਲ ਹੈਗਾ। ਅੱਗੇ 10 ਦਿਨਾਂ ਬਾਅਦ ਹੱਲ ਹੋ ਜਾਏਗਾ ਮਸਲਾ।
ਜਿਹਦੇ ਜਿਹਦੇ ਕਰਨ ਵਾਲਾ ਮਸਲਾ ਵਾ, ਉਹਦੇ ਉੱਤੇ ਵਿਚਾਰ।